ਮੌਸਮ ਵਿਭਾਗ ਨੇ ਪੰਜਾਬ ਦੇ 15 ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਇਸੇ ਤਹਿਤ ਇਹਨਾਂ ਜ਼ਿਲ੍ਹਿਆਂ ਦੇ ਵਿੱਚ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣਗੀਆਂ ਤੇ ਤੇਜ਼ ਗਰਜ ਤੇ ਬਿਜਲੀ ਦੇ ਨਾਲ ਮੀਂਹ ਪੈ ਸਕਦਾ ਹੈ। ਇਸੇ ਕਾਰਨ ਦਿਨ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਦਿਨ ਦਾ ਤਾਪਮਾਨ 3 ਤੋਂ 4 ਡਿਗਰੀ ਹੇਠਾਂ ਆ ਸਕਦਾ ਹੈ। ਹਾਲਾਂਕਿ ਰਾਤ ਦੇ ਤਾਪਮਾਨ 'ਚ ਮਾਮੂਲੀ ਗਿਰਾਵਟ ਜਿਹੜੀ ਦਰਜ ਕੀਤੀ ਗਈ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ ਤੇ ਨਵਾਂਸ਼ਹਿਰ ਦੇ ਨਾਲ ਕਪੂਰਥਲਾ, ਜਲੰਧਰ, ਫਿਰੋਜ਼ਪੁਰ ਤੇ ਮੋਗਾ ਵੀ ਜਿਹੜੇ ਸ਼ਾਮਿਲ ਦੱਸੇ ਜਾ ਰਹੇ ਨੇ। ਉੱਥੇ ਦੱਸਦੇ ਕਿ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ 'ਚ ਹੋਰ ਬਦਲਾਅ ਦੇਖਣ ਨੂੰ ਮਿਲ ਸਕਦਾ। ਦੂਜੇ ਪਾਸੇ ਪੰਜਾਬ ਦੇ ਘੱਟੋ ਘੱਟ ਤਾਪਮਾਨ 'ਚ 1.0 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਹਾਲਾਂਕਿ ਇਹ ਆਮ ਨਾਲੋਂ ਘੱਟ ਸੀਗਾ। ਮੌਸਮ ਵਿਭਾਗ ਵੱਲੋਂ ਮੋਗਾ ਦੇ ਵਿੱਚ 9.3 ਡਿਗਰੀ ਦੇ ਨਾਲ ਸਭ ਤੋਂ ਵੱਧ ਠੰਡ ਮਹਿਸੂਸ ਕੀਤੀ ਗਈ ਹੈ। ਠੰਡਾ ਉੱਥੇ ਦੱਸਦੇ ਕਿ ਬਠਿੰਡਾ ਦੇ ਵਿੱਚ ਘੱਟੋ ਘੱਟ ਤਾਪਮਾਨ 9.6 ਡਿਗਰੀ ਤੱਕ ਜਿਹੜਾ ਦਰਜ ਕੀਤਾ ਗਿਆ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਤਾਪਮਾਨ 13 ਡਿਗਰੀ 0 ਤੱਕ ਰਿਹਾ। ਉੱਥੇ ਦੱਸਦੇ ਕਿ ਲੁਧਿਆਣਾ ਦੇ ਵਿੱਚ ਵੀ 13.0 ਡਿਗਰੀ ਤੱਕ, ਪਟਿਆਲਾ ਦੇ ਵਿੱਚ 12.9 ਡਿਗਰੀ ਤੇ ਪਠਾਨਕੋਟ ਦੇ ਵਿੱਚ 14.3 ਡਿਗਰੀ ਤੱਕ ਜਿਹੜਾ ਤਾਪਮਾਨ ਦਰਜ ਕੀਤਾ ਗਿਆ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 0.9 ਡਿਗਰੀ ਤੱਕ ਵਾਧਾ ਦਰਜ ਕੀਤਾ ਗਿਆ ਸੀ। ਇਹ ਆਮ ਨਾਲੋਂ ਜ਼ਿਆਦਾ ਜਿਹੜਾ ਦੱਸਿਆ ਜਾ ਰਿਹਾ। ਉੱਥੇ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦਾ ਸਭ ਤੋਂ ਵੱਧ ਤਾਪਮਾਨ 28.9 ਡਿਗਰੀ ਤੱਕ ਰਿਹਾ। ਉੱਥੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ 26.6 ਡਿਗਰੀ, ਲੁਧਿਆਣਾ ਦੇ ਵਿੱਚ 26.8 ਡਿਗਰੀ ਜਿਹੜੇ ਤੱਕ ਤਾਪਮਾਨ ਜਿਹੜਾ ਦਰਜ ਕੀਤਾ ਗਿਆ ਹੈ।
ਹਾਂਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮੌਸਮ ਦੇ ਵਿੱਚ ਕਾਫੀ ਮਤਲਬ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਹੇ ਹੈ। ਜਿਸ ਤਰ੍ਹਾਂ ਜਦੋਂ ਮਾਰਚ ਸਟਾਰਟ ਹੋਇਆ ਤਾਂ 2 ਮਾਰਚ ਨੂੰ ਵੀ ਸਾਡੇ ਕੋਲ ਜਿਹੜੀ ਹੈ ਬਾਰਿਸ਼ ਕਾਫੀ ਜ਼ਿਆਦਾ ਮਾਤਰਾ ਵਿੱਚ ਰਿਕਾਰਡ ਹੋਈ ਹੈ। 35-36 ਮਿਲੀਮੀਟਰ ਬਾਰਿਸ਼ ਜਿਹੜੀ ਸਾਡੇ ਕੋਲ ਇੱਕ ਦਿਨ ਦੇ ਵਿੱਚ ਉਦੋਂ ਰਿਕਾਰਡ ਹੋਈ ਹੈ। ਸੋ ਉਸ ਹਫਤੇ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਕਿ ਟੈਂਪਰੇਚਰਸ ਦੇ ਵਿੱਚ ਵੀ ਵੇਰੀਏਸ਼ਨ ਕਾਫੀ ਦੇਖੀ ਗਈ ਸੀ, ਕਿਉਂਕਿ ਰਾਤ ਦਾ ਤਾਪਮਾਨ ਜਿਹੜਾ ਉਹ 6 ਡਿਗਰੀ ਨਾਰਮਲ ਤੋਂ ਜ਼ਿਆਦਾ ਰਿਕਾਰਡ ਹੋਇਆ ਸੀ। ਸੋ ਪਰ ਦਿਨ ਦਾ ਤਾਪਮਾਨ ਜਿਹੜਾ ਆਲਮੋਸਟ ਨੀਅਰ ਟੂ ਨਾਰਮਲ ਹੀ ਰਿਹਾ ਸੀਗਾ। ਜੇ ਹੁਣ ਆਪਾਂ ਦੂਸਰੇ ਹਫਤੇ ਦੀ ਗੱਲ ਕਰਦੇ ਹਾਂ ਤਾਂ ਹੁਣ ਵੀ ਸਾਡੇ ਕੋਲ ਜਿਹੜਾ ਅੱਜ ਦਾ ਰਾਤ ਦਾ ਤਾਪਮਾਨ ਹੈਗਾ ਲੁਧਿਆਣੇ ਦਾ, ਉਹ 12 ਡਿਗਰੀ ਤੱਕ ਜਿਹੜਾ ਰਿਕਾਰਡ ਹੋਇਆ, ਜਿਹੜਾ ਕਿ ਨਾਰਮਲ ਨਾਲੋਂ 2-3 ਡਿਗਰੀ ਜ਼ਿਆਦਾ ਹੈ। ਸੋ ਜਿਹੜਾ ਦਿਨ ਦਾ ਤਾਪਮਾਨ ਹੈਗਾ ਉਹ ਮਤਲਬ ਥੋੜ੍ਹਾ ਨੀਅਰ ਟੂ ਨਾਰਮਲ ਚੱਲ ਰਿਹਾ। ਸੋ ਇਹਨਾਂ ਕੰਡੀਸ਼ਨਸ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਇੱਕ ਫਿਰ ਪੱਛਮੀ ਚੱਕਰਵਾਤ ਜਿਹੜਾ ਨਾਰਥ ਰੀਜਨ ਨੂੰ ਮਤਲਬ ਟੱਚ ਕਰ ਰਿਹਾ, ਜਿਹੜਾ ਕਿ ਕੱਲ੍ਹ ਵੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬੱਦਲਵਾਈ ਰਹੀ ਹੈ ਆਪਣੇ 10 ਤਰੀਕ ਨੂੰ। ਸੋ 11 ਤਰੀਕ ਨੂੰ ਵੀ ਅੱਜ ਥੋੜ੍ਹਾ ਜਿਹਾ ਉਹ ਜਿਹੜਾ ਪਾਸ ਔਨ ਹੋ ਰਿਹਾ, ਉਹਦਾ ਇਫੈਕਟ ਰਹੇਗਾ ਔਰ 13-14 ਨੂੰ ਚਾਂਸਿਸ ਹੈਗੇ ਨੇ ਕਿ ਜਿਹੜੇ ਲਾਈਟ ਰੇਨਫਾਲ ਜਿਹੜੀ ਆ ਉਹ ਹੋ ਸਕਦੀ ਹੈ। ਪੰਜਾਬ ਦੇ ਆਲਮੋਸਟ ਸਾਰੇ ਹਿੱਸਿਆਂ ਦੇ ਵਿੱਚ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਬਟ ਜਿਹੜੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਇਹ ਮਤਲਬ ਲਾਈਟ ਰੇਨਫਾਲ ਹੋਏਗੀ, ਪਰ ਬੱਦਲਵਾਈ ਮਤਲਬ ਕਾਫੀ ਰਹੇਗੀ ਇਹਨਾਂ ਦਿਨਾਂ ਦੇ ਵਿੱਚ। ਸੋ ਜੇ ਇਹਦਾ ਜ਼ਿਆਦਾ ਜਿਹੜਾ ਇਫੈਕਟ ਹੈਗਾ ਉਹ ਨਾਰਥ ਰੀਜਨ 'ਤੇ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ ਹੈ, ਕਿ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਨਦਰਨ ਜਿਹੜੇ ਏਰੀਆਜ਼ ਨੇ, ਜਿਵੇਂ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ ਨਾ, ਇਹਨਾਂ ਏਰੀਆ ਦੇ ਵਿੱਚ ਇਹਦਾ ਇਫੈਕਟ ਜ਼ਿਆਦਾ ਰਹੇਗਾ। ਅਤੇ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਸਾਊਥ ਵੱਲ ਆਉਂਦੇ ਹਾਂ, ਇਹਦਾ ਇਫੈਕਟ ਘੱਟ ਹੋਏਗਾ, ਕਿਉਂਕਿ ਇਹ ਜਿਹੜਾ ਪਾਸ ਔਨ ਕਰ ਰਿਹਾ ਵੈਸਟਰਨ ਡਿਸਟਰਬੈਂਸ, ਇਹਦਾ ਇਫੈਕਟ ਹਲੇ ਤਾਂ ਸਾਡੇ ਕੋਲ 2-3 ਦਿਨ ਤੱਕ ਰਹੇਗਾ।
ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਰਾਹਤ ਆ ਜਾਂ ਕਿਉਂਕਿ ਬਾਰਿਸ਼ ਦਾ ਜਿਹੜਾ ਪ੍ਰਕੋਪ ਆ ਦੇਖਣ ਨੂੰ ਮਿਲੇਗਾ?
ਦੇਖੋ, ਕਿਉਂਕਿ ਜਿਹੜੇ ਸਾਨੂੰ ਜੋ ਪ੍ਰੈਡਿਕਸ਼ਨ ਹੈਗੀ ਹੈ ਕਿ ਵਿੰਡ ਜਿਹੜੀ ਹੈ ਉਹ ਵੀ ਮਤਲਬ ਹਵਾ ਵੀ ਥੋੜ੍ਹੀ ਤੇਜ਼ ਹੋਏਗੀ ਅਤੇ ਬਾਰਿਸ਼ ਦੇ ਵੀ ਸੰਭਾਵਨਾ ਹੈਗੀ ਹੈ, ਪਰ ਬਹੁਤ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਸ ਤਰ੍ਹਾਂ ਸਾਨੂੰ IMD ਵੱਲੋਂ ਫੋਰਕਾਸਟ ਹੈਗੀ ਹੈ ਕਿ ਜਿਹੜਾ ਸਿਸਟਮ ਇੰਨਾ ਜ਼ਿਆਦਾ ਸਟਰੋਂਗ ਨਹੀਂ ਹੈ, ਸੋ ਬਹੁਤ ਜ਼ਿਆਦਾ ਰੇਨਫੋਲ ਦੀ ਸੰਭਾਵਨਾ ਤਾਂ ਨਹੀਂ ਹੈ, ਬਟ ਫਿਰ ਵੀ ਜਿਹੜੇ ਕਿਸਾਨ ਵੀਰਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਕਿ ਉਹ ਇਹਨਾਂ ਦਿਨਾਂ ਦੇ ਵਿੱਚ ਜਿਵੇਂ 13-14 ਦੀ ਆਪਾਂ ਗੱਲ ਕਰਦੇ ਹਾਂ ਤਾਂ ਜਿਵੇਂ ਕਿਸੇ ਵੀ ਆਪਣੀ ਫਸਲ ਨੂੰ ਹਲੇ ਪਾਣੀ ਨਾ ਲਾਉਣ, ਕਿਉਂਕਿ ਉਸ ਤੋਂ ਬਾਅਦ ਜਦੋਂ ਮਤਲਬ ਟੈਂਪਰੇਚਰਸ ਨੋਰਮਲ ਹੋਣਗੇ ਉਦੋਂ ਹੀ ਮਤਲਬ ਪਾਣੀ ਲਗਾਇਆ ਜਾਏ, ਕਿਉਂਕਿ ਜੇ ਪਾਣੀ ਲੱਗਿਆ ਹੁੰਦਾ ਤਾਂ ਫਿਰ ਜਿਹੜਾ ਫਸਲ ਨੂੰ ਨੁਕਸਾਨ ਜ਼ਿਆਦਾ ਹੁੰਦਾ। ਅਤੇ ਬਾਕੀ ਜਿਹੜੀ ਹੁਣ ਫਸਲ ਹੈ ਕਣਕ ਦੀ, ਉਹ ਕਾਫੀ ਜਿਹੜੀਆਂ ਅਰਲੀ ਆਪਾਂ ਕਹਿ ਸਕਦੇ ਨੇ ਸੋਇੰਗਸ ਹੈਗੀਆਂ ਨੇ, ਉਹ ਤਾਂ ਆਲਮੋਸਟ ਮੈਚਿਓਰ ਹੈ ਕ੍ਰੋਪਸ, ਉਹਦਾ ਖਾਸ ਧਿਆਨ ਰੱਖਣਾ ਚਾਹੀਦਾ। ਬਾਕੀ ਜਿਵੇਂ ਹੁਣ ਟੈਂਪਰੇਚਰ ਵਧੇਗਾ, ਉਹਦੇ ਨਾਲ ਜੇ ਕੋਈ ਹੋਰ ਵੀ ਜਿਵੇਂ ਤੇਲੇ ਦਾ ਅਸਰ ਹੁੰਦਾ ਤਾਂ ਉਹਦੇ ਹਿਸਾਬ ਨਾਲ ਜਿਹੜੇ ਕਿਸਾਨ ਵੀਰ ਹੈ ਉਹ ਆਪਣਾ ਮਤਲਬ ਜਿਹੜੀ ਅਸੀਂ ਐਡਵਾਈਜ਼ਰੀ ਇਸ਼ੂ ਕਰਦੇ ਹਾਂ ਉਹਦੇ ਹਿਸਾਬ ਨਾਲ ਆਪਣੇ ਜਿਹੜੀ ਫਸਲ ਆ ਉਹਦਾ ਨਿਰੀਖਣ ਕਰਦੇ ਰਹਿਣ।
ਕੋਈ ਰਿਕਾਰਡ ਜਾਂ ਕੋਈ ਅਲਰਟ ਜੀ?
ਕੋਈ ਇਸ ਤਰ੍ਹਾਂ ਦਾ ਸਾਡੇ ਕੋਲ ਕੋਈ ਖਾਸ ਰਿਕਾਰਡ ਜਾਂ ਅਲਰਟ ਨਹੀਂ ਹੈ, ਕਿਉਂਕਿ IMD ਵੱਲੋਂ ਸਾਨੂੰ ਕੋਈ ਯੈਲੋ ਰੈੱਡ ਅਲਰਟ ਨਹੀਂ ਜਾਰੀ ਕੀਤਾ ਗਿਆ। ਇਸੇ ਤਰ੍ਹਾਂ ਹੀ ਕਹਿ ਰਿਹਾ ਕਿ ਸਿਸਟਮ ਜਿਹੜਾ ਇੰਨਾ ਜ਼ਿਆਦਾ ਸਟਰੋਂਗ ਨਹੀਂ ਹੈ, ਲਾਈਟ ਸਿਸਟਮ ਜਿਹੜਾ ਮੂਵ ਕਰ ਰਿਹਾ, ਪਰ ਉਹਦਾ ਇਫੈਕਟ ਜ਼ਰੂਰ ਆਏਗਾ।
ਕਿਹਾ ਜਾ ਸਕਦਾ ਕਿ ਮੌਸਮ ਦੇ ਵਿੱਚ ਬਦਲਾਅ ਹੋਊਗਾ, ਅਗਲੀ ਗਰਮੀ ਦੀ ਰੁੱਤ ਸਟਾਰਟ ਹੋਊਗੀ?
ਦੇਖੋ, ਹਲੇ ਤਾਂ ਜਿਸ ਤਰ੍ਹਾਂ ਇੱਕ ਵਾਰੀ ਟੈਂਪਰੇਚਰਸ ਫਾਲ ਕਰਨਗੇ, ਕਿਉਂਕਿ ਵੈਸਟਰਨ ਡਿਸਟਰਬੈਂਸ ਦੇ ਨਾਲ ਜਿਹੜੀ ਬਾਰਿਸ਼ ਜਾਂ ਜਿਵੇਂ ਬੱਦਲਵਾਈ ਆ ਉਹਦੇ ਨਾਲ ਦਿਨ ਦੇ ਤਾਪਮਾਨ ਜਿਹੜੇ ਆ ਫਾਲ ਕਰਨਗੇ, ਬਟ ਉਸ ਤੋਂ ਬਾਅਦ ਜਦੋਂ ਪਾਸ ਔਨ ਹੋ ਜਾਏਗਾ ਵੈਸਟਰਨ ਡਿਸਟਰਬੈਂਸ ਤਾਂ ਫਿਰ ਜਿਹੜਾ ਮੌਸਮ ਹੈ ਇੱਕ ਵਾਰੀ ਸਾਨੂੰ ਸਾਫ਼ ਨਜ਼ਰ ਆਏਗਾ।